ਪੰਜਾਬ ਦੇ ਅੰਦਰ ਕਦੇ ਚਿੱਟੇ ਦਾ ਨਾਮ ਨਹੀਂ ਸੁਣਿਆ ਜਾਂਦਾ ਸੀ ਪੰਜਾਬ ਦੇ ਅੰਦਰ ਕੁਝ ਜਿਹੜੇ ਰਵਾਇਤੀ ਨਸ਼ੇ ਸੀਗੇ ਉਹਨਾਂ ਨੂੰ ਛੱਡ ਕੇ ਕਦੇ ਹਰੇ ਦਾ ਕਦੇ ਗੋਲੀਆਂ ਦਾ ਕਦੇ ਚਰਸ ਦਾ ਕਦੇ ਚਿੱਟੇ ਦਾ ਨਾਮ ਪੰਜਾਬ ਪੰਜਾਬ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ ਕਦੇ ਨਹੀਂ ਸੁਣਿਆ ਸੀ ਜਦੋਂ ਪੰਜਾਬ ਦੇ ਅੰਦਰ ਜੇ ਮੈਂ ਜ਼ਿਆਦਾ ਪਿੱਛੇ ਨਾ ਜਾਵਾਂ ਜੇ ਥੋੜਾ ਜਿਹਾ ਥੋੜੇ ਸਾਹ ਪਿੱਛੇ ਜਾਈਏ ਤਾਂ ਜਦੋਂ ਪੰਜਾਬ ਦੇ ਅੰਦਰ 2007 ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਬਣੀ 2007 ਦੇ ਵਿੱਚ ਸਾਂਝੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਬਣੀ ਤਾਂ ਉਸ ਸਮੇਂ ਪੰਜਾਬ 'ਚ ਪਹਿਲੀ ਵਾਰੇ ਨਾਮ ਗੂੰਜਿਆ ਕਿ ਪੰਜਾਬ ਚਿੱਟੇ ਦਾ ਵਪਾਰ ਸ਼ੁਰੂ ਹੋ ਗਿਆ ਪੰਜਾਬ ਚ ਚਿੱਟਾ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਹਰਨ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਸਮੈਕ ਨਾਂ ਦਾ ਇੱਕ ਨਵਾਂ ਨਸ਼ਾ ਪੰਜਾਬ ਚ ਆ ਗਿਆ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀ ਉਹ ਪੰਜਾਬ ਦੇ ਖੁੰਡਾ ਤੇ ਹੋਣ ਲੱਗੀਆਂ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਚ ਲਾਉਣ ਦੇ ਲਈ ਉਸ ਸਮੇਂ ਦੀ ਸਰਕਾਰਾਂ ਨੇ ਇੱਕ ਜਾਲ ਜਿਹੜਾ ਸੀ ਉਹ ਪੰਜਾਬ ਦੀ ਜਵਾਨੀ ਦੇ ਆਲੇ-ਦਾਲੇ ਗੁਣਿਆ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ ਤੱਕਿਆ ਕਿਉਂਕਿ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀ ਨੌਕਰੀਆਂ ਦੀ ਉਸ ਸਮੇਂ ਪੰਜਾਬ ਦਾ ਨੌਜਵਾਨ ਕਰ ਰਿਹਾ ਸੀ ਰੋਜ਼ਗਾਰ ਦੀ ਗੱਲ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾਗਾ ਤਾਂ ਉਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਡਿਜ਼ਾਈਨ ਬਣਿਆ ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਵੱਲ ਤੱਕ ਦਿਓ ਪੰਜਾਬ ਨੂੰ ਨਸ਼ਿਆਂ ਵੱਲ ਤੱਕ ਦਿਓ ਔਰ ਪੰਜਾਬ ਦੇ ਹਰ ਗਲੀ ਹਰ ਮੋੜ ਤੇ ਹਰ ਪਿੰਡ ਚ ਹਰ ਚੌਰਾਹੇ ਤੇ ਸ਼੍ਰੋਮਣੀ ਕਾਲੇ ਤੇ ਬੀਜੇਪੀ ਦੀ ਸਰਕਾਰ ਚ ਨਸ਼ਿਆਂ ਦਾ ਪ੍ਰਸਾਰ ਜਿਹੜਾ ਸੀ ਉਹ ਵਧ ਗਿਆ ਨਸ਼ਿਆਂ ਦਾ ਵਪਾਰ ਸੀ ਜਿਹੜਾ ਉਹ ਵਧ ਗਿਆ ਨਸ਼ਿਆਂ ਦਾ ਫਲਾਸ ਸੀ ਜਿਹੜਾ ਵਧ ਗਿਆ ਔਰ 10 ਸਾਲ ਪੰਜਾਬ ਦੇ ਅੰਦਰ ਸ਼੍ਰੋਮਣੀ ਕਾਲੇ ਤੇ ਬੀਜੇਪੀ ਨੇ ਰਾਜ ਕੀਤਾ 10 ਸਾਲ ਇੱਕ ਦੋ ਪਰਿਵਾਰ ਜਿਹੜੇ ਸੀ ਉਹਨੇ ਪੰਜਾਬ ਤੇ ਰਾਜ ਕੀਤਾ ਔਰ ਇਹਨਾਂ ਦਸਾਂ ਸਾਲਾਂ ਚ ਪੰਜਾਬ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਨਸ਼ਿਆਂ ਦੇ ਅੰਦਰ ਲਪੇਟ ਲਿਆ ਬੁਰੀ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਲੋਕਾਂ ਨੂੰ ਟਰੈਪ ਲਾ ਕੇ ਕਬਜ਼ਾ ਕਰ ਲਿਆ ਕਿ ਹਾਂ ਹੁਣ ਤੁਸੀਂ ਨਸ਼ੇ ਚੋਂ ਨਹੀਂ ਨਿਕਲ ਸਕਦੇ ਉਸੇ ਸਮੇਂ ਆਮ ਆਦਮੀ ਪਾਰਟੀ ਨੇ ਵੀ ਜਿਵੇਂ 2017 ਦੀ ਗੱਲ ਕਰਾਂ ਆਮ ਆਦਮੀ ਪਾਰਟੀ ਦੇ ਵੀ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਚੋਣ ਲੜੀ ਅਸੀਂ ਵੀ ਕਿਹਾ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਾਲ ਤੋੜਾਂਗੇ ਪੰਜਾਬ ਦੇ ਅੰਦਰ ਜੋ 10 ਸਾਲ ਪੰਜਾਬ ਨੂੰ ਬਰਬਾਦ ਕੀਤਾ ਕਾਲੀ ਦਲ ਬੀਜੇਪੀ ਨੇ ਉਸ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਕੱਟਾਂਗੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਨੇ ਉਸ ਸਮੇਂ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ ਕੈਪਟਨ ਅਮਰਿੰਦਰ ਸਿੰਘ ਨੇ ਤਲਵੰਡੀ ਸਾਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ساڑھے دارمک گرنتھ گھٹکا صاحب نو متھے نہ لاکے کی کیا کہ میں چار ہفتے چ نشا ختم کر دوں ایک چوٹھی جی سکی میں سگند جڑی سی تو کیپٹن صاحب نے لائی ٹھیک تلمڈی صاحب تو تخت دمدما صاحب تو پینتی کلو میٹر دور کھڑے ہو کے کیا کہ میں پنجاب پجاب چار ہفتے چ نشا ختم کر دوں پنجاب دلوکہ نے کیونکہ اِسی نم سم آدمی پارٹی نمی پارٹی سی ਔਰ ਸਾਡੇ ਦੇ ਵਿਸ਼ਵਾਸ ਕਰਨ ਦੀ بجائے ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ 70 ਸੀਟਾਂ ਦਿੱਤੀਆਂ ਔਰ ਆਮ ਆਦਮੀ ਪਾਰਟੀ ਦੀ ਡਿਊਟੀ ਲਈ ਕਿ ਤੁਸੀਂ ਆਪੋਜੀਸ਼ਨ 'ਚ ਬੈਠੋ ਔਰ ਜਿਹੜਾ ਸ਼ਰਮਣੀ ਕਾਲੀਦਾਰ ਭਾਜਪਾ ਨੇ ਰੱਛਿਆ ਦਾ ਵਪਾਰ ਕੀਤਾ ਸੀ ਉਹਨੂੰ ਉਸ ਸਮੇਂ ਹਾਸ਼ੀ ਦੇ ਤਖਤਾਂ ਦੀ ਜਗ੍ਹਾ ਤੇ ਰੱਖਤਾ ਉਸ ਸਮੇਂ ਮੈਂ 17 ਦੀ 2017 ਦੀ ਇਲੈਕਸ਼ਨ ਦੀ ਗੱਲ ਕਰ ਰਿਹਾ ਆ ਆਮ ਆਦਮੀ ਪਾਰਟੀ ਪਹਿਲੀ ਵਾਰ ਆਪੋਜੀਸ਼ਨ 'ਚ ਕਾਂਗਰਸ ਪਾਰਟੀ ਸੱਤਾ 'ਚ ਔਰ ਭਾਰਤ ਜਨਤਾ ਪਾਰਟੀ ਤੇ ਕਾਲੀ ਦਲ 3 ਨੰਬਰ ਤੇ ਪਛਾਤੇ ਪੰਜਾਬ ਦੇ ਲੋਕਾਂ ਨੇ ਸਿਆਸੀ ਜਿਹੜੀ ਸਰਜਮਿੰਤੀ ਉਹਦਾ ਇੱਕ ਨਵਾਂ ਇੰਤਜ਼ਾਮ ਜਿਹੜਾ ਉਹ ਖੜਾ ਕੀਤਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਔਰ 4.5 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਬਲੋਂ ਕੈਪਟਨ ਅਮਿੰਦਰ ਸਿੰਘ ਸਰਕਾਰ ਚਲਾਉਂਦੇ ਰਹੇ ਔਰ 4.5 ਸਾਲਾਂ ਦੌਰਾਨ ਜੋ ਸੌਖਾਬੀ ਸੀ ਜੋ ਸਗੰਤ ਲਈ ਸੀ ਕਿ ਮਲੇਸ਼ਿਆਂ ਨੂੰ ਖਤਮ ਕਰੂੰਗਾ ਜੋ ਕਾਰੀਦਾਰ ਭਾਰਤੀ ਜਨਤਾ ਪਾਰਟੀ ਨਸ਼ਾ ਜਾਲ ਬਸਾਇਆਗਾ ਉਹਨੂੰ ਖਤਮ ਕਰੂੰਗਾ ਪਰ ਲੇਕਿਨ ਅਫਸੋਸ ਖਤਮ ਤਾਂ ਕੀ ਕਰਨਾ ਸੀ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਲੋਕਾਂ ਦੇ ਨਾਲ ਜਿਹੜੇ ਨਸ਼ਾ ਵਪਾਰ ਕਰਦੇ ਸੀ ਕਾਂਗਰਸ ਪਾਰਟੀ ਦੇ ਲੋਕਾਂ ਨੇ ਆਪਣੀਆਂ ਸਾਂਝਾ ਹੋਰ ਤਕੜੀਆਂ ਕਰਨੀਆਂ ਬਲਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ ਇਹ ਨਸ਼ਾ ਉਸੇ ਤਰੀਕੇ ਚੱਲਦੇ ਰਹੇ ਔਰ 3-4 ਮਹੀਨੇ ਕਾਂਗਰਸ ਪਾਰਟੀ ਬੋਲ ਲੋ ਨਵਾਂ ਤਜਰਬਾ ਕੀਤਾ ਗਿਆ ਇੱਕ ਨਵਾਂ ਮੁੱਖ ਮੰਤਰੀ ਬਦਲ ਕੇ ਦੇਖ ਲੈਣੇ ਆ ਤੋ ਵੀ ਬੁਰੀ ਤਰ੍ਹਾਂ ਮੈਂ ਸਮਝਦਾ ਪੰਜਾਬ ਦੇ ਅੰਦਰ ਫੇਲ ਹੋਇਆ ਉਹ ਵੀ ਆਪਣੀਆਂ ਦੋਨੋਂ ਉਸ ਸਮੇਂ ਦੇ ਦੋਨੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਔਰ ਚਰਨਜੀਤ ਸਿੰਘ ਚੰਨੀ ਜੀ ਦੋਨੋਂ ਹੀ ਆਪਣੀਆਂ ਆਪਣੀਆਂ ਜ਼ਮਾਨਤਾਂ ਤੱਕ ਜਿਹੜੀਆਂ ਨੇ 2022 ਚ ਨਹੀਂ ਬਚਾ ਸਕੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਪੰਜਾਬ ਦੇ ਲੋਕਾਂ ਨੇ ਸਪਸ਼ਟ ਜਿਹੜਾ ਆਪਣਾ ਮੱਧ ਦਾ ਪ੍ਰਯੋਗ ਕੀਤਾ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਆ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਸੁਧਾਰ ਨਹੀਂ ਕੀਤਾ ਹਾਲਾਂਕਿ ਜੇ ਦੇਖਿਆ ਜਾਵੇ ਜੇ 2017 ਤੋਂ ਲੈ ਕੇ 22 ਦੀ ਆਪਾਂ ਸਮੀਖਿਆ ਕਰੀਏ 2017 ਤੋਂ ਲੈ ਕੇ 22 ਤੱਕ ਲਗਭਗ 3 ਸਾਲ ਕੋਵਿਡ ਦਾ ਪੀਰੀਅਡ ਵੀ ਰਿਹਾ 3 ਸਾਲ ਕਰੋਨਾ ਦਾ ਪੀਰੀਅਡ ਵੀ ਰਿਹਾ ਜਿਸ ਸਮੇਂ ਦੌਰਾਨ ਪੰਜਾਬ 'ਚ ਪਾਬੰਦੀਆਂ ਬਹੁਤ ਸੀ ਲੱਗੀਆਂ ਹੋਈਆਂ ਪੰਜਾਬ ਦੇ ਵਿੱਚ ਕਈ ਵਾਰ ਲਾਕਡਾਊਨ ਲੱਗਿਆ ਦੇਸ਼ ਦੇ ਅੰਦਰ ਲਾਕਡਾਊਨ ਲੱਗਿਆ جدو لاک ڈاؤن لگا ہوا اس نہیں پہنچتا بندیاں لے کے سی پر لیکن چپار جڑا کانگریس دے سمیں اسے طرح بے خوف بے ڈرج چلتا رہا پنجاب دے نے بیس سو بائی چم آدمی پارٹی دی سرکار بنائی میں سیٹا آم آدمی پارٹی کے حصے آنیا اور کانگرس پارٹی دوبر ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮੋ ਨਿਸ਼ਾਨ ਪੰਜਾਬ ਦੀ ਸਰਜ਼ਮੀਨ ਤੋਂ ਲੋਕਾਂ ਨੇ ਮਿਟਾ ਦਿੱਤਾ ਪੰਜਾਬ ਦੇ ਲੋਕਾਂ ਦੋਨਾਂ ਪਾਰਟੀਆਂ ਦਾ ਸਫਾਇਆ ਕਰਤਾ ਦੋਨਾਂ ਪਾਰਟੀ ਨੂੰ ਹਾਸ਼ੀਏ ਤੇ ਤਖਤਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਅੰਦਰ ਜਿੱਥੇ ਨਸ਼ਿਆਂ ਦਾ ਵਪਾਰ ਫਲਾਇਆ ਉੱਥੇ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਵੀ ਇਹਨਾਂ ਦੇ ਸਮੇਂ ਚ ਹੋਈ ਉਹ ਵੀ ਅਕਾਲੀ ਦਲ ਭਾਜਪਾ ਦੇ ਸਮੇਂ ਚ ਹੋਈ ਔਰ ਲੋਕਾਂ ਨੇ ਸਰਦਾਰ ਭਗਵੰਦ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਡਿਊਟੀ ਲਈ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਔਰ ਪਿਛਲੇ ਤਿੰਨ ਸਾਲਾਂ ਚ ਵੱਡੇ ਪੱਧਰ ਤੇ ਪੰਜਾਬ ਸੁਧਾਰ ਕੀਤੇ ਪਿਛੇ ਤਿੰਨ ਸਾਲਾਂ ਚ ਸਭ ਤੋਂ ਵੱਧ ਰਿਕਵਰੀਆਂ ਜਿਹੜੀਆਂ ਨੇ ਕਿ ਹਜੇ ਪਿਛਲੇ 15 ਸਾਲਾਂ ਦਾ ਮੁਕਾਬਲਾ ਕਰਦੀਏ ਉਹਦੋਂ ਵੱਧ ਰਿਕਵਰੀਆਂ ਹੋਈਆਂ ਜਿਹੜੇ ਸਜ਼ਾ ਦਾ ਦਰਾਂ ਜਿਹੜੀ ਸਜ਼ਾ ਕਰਾਉਣ ਦੀ ਦਰਾਂ ਜਿਹੜੀ ਇਕਾਲੀ ਦਲ ਬੀਜੇਪੀ ਦੇ ਸਮੇ 40% ਸਭ ਤੋਂ ਲੋਅਸਟ ਰੇਟ ਦੇ ਉੱਤੇ ਕਾਂਗਰਸ ਦੇ ਸਮੇ 58% ਓਵਰঅল ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਮ ਆਦਮੀ ਪਾਰਟੀ ਦੇ ਸਮੇ 86% 86% ਜੋ ਕਨਵਿਕਸ਼ਨ ਰੇਟ ਆ ਪੰਜਾਬ ਦਾ ਮੈਂਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਕੱਲੇ ਦੀ ਕੱਲੇ ਐਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ ਉਹ ਸੈਕਟਰ ਦੀ ਗੱਲ ਕਰ ਰਿਹਾ ਕਾੜੀ ਦਲ ਵਲੇ 40 ਕਾਂਗਰਸ ਵਲੇ 58 ਆਮ ਆਦਮੀ ਪਾਰਟੀ ਵਲੇ 86% ਕਿ ਅਸੀਂ ਆਪਣੀ ਮਸ਼ੀਨਰੀ ਨੂੰ ਅਸੀਂ ਆਪਣੇ ਪੁਲਿਸ ਤੰਤਰ ਨੂੰ ਕਿਸ ਤਰ੍ਹਾਂ ਮਜ਼ਬੂਤ ਕੀਤਾ ਕਿਉਂਕਿ ਜਦੋਂ ਮੈਂ ਬਜਟ ਬਣਾਉਣਾਗਾ ਹਰ ਇੱਕ ਵਾਰ ਮੈਂ ਕੋਸ਼ਿਸ਼ ਕਰਦਾਗਾ ਕਿ ਪੁਲਿਸ ਨੂੰ ਮਾਡਰਨਾਈਜੇਸ਼ਨ ਜਿਹੜੀ ਆ ਕੀਤੀ ਜਾਵੇ ਨਵੇਂ ਇਕੁਪਮੈਂਟ ਲੈ ਕੇ ਦਿੱਤੇ ਜਾਣ ਹਰ ਇੱਕ ਤਰੀਕਾ ਵਰਤਿਆ ਜਾਵੇ ਤਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਹੋਸਟ ਰੌਗ ਹੋਵੇ ਖਾਸ ਕਰਕੇ ਬਾਰਡਰ ਦੇ ਜ਼ਿਲ੍ਹਿਆਂ ਲਈ ਮੇje ਗੱਲ ਗੱਲ ਕਰਾਂ 86% ਰੇਟ ਤੇ ਪਹੁੰਚਿਆ ਮੈਂ ਜੀ ਦੇਖ ਰਿਹਾ ਸੀਗਾ ਜਿਹਦੇ ਵਿੱਚ ਸੰਗਰੂਰ 93% 93% ਨਮਾਸ਼ਾਹਰ 99% ਰੋਪੜ نائنٹی فائی پرسنٹ کچھ ضلع نے جنہ دا کنویکشن ریٹ مور دا نائنٹی پرسنٹ آ پورے دیش دے اندر پورے دیش دے اندر بھارتی جنتا پارٹی سرکارہ زیادہ نے گیا لگ بھگ بائی گیا اور دوجہ نمبر تے کانگرس پارٹی ہوں دیا تیجے نمبر تے آم آدمی پارٹی ہوں آڈی سرکار ایک راج کے اندر آنجاب کے اندر آ ਔਰ ਸਾਡਾ ਕਨਵਿਕਸ਼ਨ ਰੇਟ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਹੈਗਾ ਕਿਉਂਕਿ ਅਸੀਂ ਆਪਣੇ ਹਰ ਇੱਕ ਚੀਜ਼ ਨੂੰ ਚਾਹੇ ਪ੍ਰੋਸੀਕਿਊਸ਼ਨ ਆ ਚਾਹੇ ਇਨਵੈਸਟੀਗੇਸ਼ਨ ਏਜੰਸੀਆਂ ਨੇ ਚਾਹੇ ਪੰਜਾਬ ਪੁਲਿਸ ਦਾ ਪੰਤਰਾ ਉਹਨਾਂ ਤਿੰਨਾਂ ਵਿੰਗਾਂ ਨੂੰ ਅਸੀਂ ਬੁਰਿਤਰਾ ਤਾਕਤ ਦਿੱਤੀ ਆ ਉਹਨਾਂ ਨੂੰ ਹੋਰ ਤਾਕਤਵਰ ਬਣਾਇਆਗਾ ਇਹੀ ਕਾਰਨ ਆ ਕਿ ਪੰਜਾਬ ਦੇ ਅੰਦਰ ਕਨਵਿਕਸ਼ਨ ਰੇਟ ਜ਼ਿਆਦਾ ਵਧਿਆਗਾ ਨਹੀਂ ਤਾਂ ਇਹਨਾਂ ਦੇ ਸਮੇਂ ਯਾ ਤਾਂ ਚਲਾਨ ਨਹੀਂ ਪੇਸ਼ ਹੁੰਦੇ ਸੀ ਸਮੇਂ ਸਿਰ ਚਲਾਨ ਨਹੀਂ ਪੇਸ਼ ਹੁੰਦੇ ਸੀ ਚਲਾਨ ਨਾ ਪੇਸ਼ ਹੋਣ ਦੇ ਕਾਰਨ ਵੀ ਕਈ ਵਾਰ ਦੋਸ਼ੀ ਬਚ ਰਹੇ ਦੇ ਸੀ ਮੈਂ ਦੇਖ ਰਿਹਾ ਸੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਗਵਾਹੀ ਚ ਜੋ ਕਮੇਟੀ ਬਣਾਈਆ ਯੁੱਧ ਨਸ਼ਿਆਂ ਵਿਰੁੱਧ ਉਸ ਸਬ ਕਮੇਟੀ ਦਾ ਮੈਨੂੰ ਮੁਖੀ ਬਣਾਇਆਗਾ ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ ਤੁਹਾਡੀ ਜੀਪ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ 12000 ਮਕਦਮੇ ਜਿਹੜੇ ਨੇ ਡੀਪੀਐਸ ਅਕਸ ਦੇ ਦਰਜ ਕੀਤੇ ਨੇ پر لیکن سرف صرف چوبی کےسا ڈیفالٹ ہو جیا صرف چوبیس نے سمیسل چلان نہیں پیتا جبکہ گیارہ ہزار نو سو چلس نے اپنا چلان جن چار شیٹ کہہ دینا اس سمیں سر دائر کی یہ بہت بڑی پراپتی جہی ہے میں سمجھنا آم آدمی پارٹی دی دیا سردار بھگوت سے مان سرکار دیا کیونکہ ਸਾਡੀ ਪੰਜਾਬ ਪੁਲਿਸ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਹੁਣ ਜੋ ਜੁੱਧ ਨਸ਼ਿਆਂ ਵਿਰੁੱਧ ਪਿਛਲੇ 25 ਫਰਵਰੀ ਤੋਂ ਅਸੀਂ ਸਟਾਰਟ ਕੀਤਾਗਾ ਅਸੀਂ ਇਸ ਲੜਾਈ ਨੂੰ ਅੰਤਮ ਦੌਰ 'ਚ ਲੈ ਕੇ ਗਿਆਗੇ ਇਹ ਲੜਾਈ ਹੁਣ ਫੈਸਲਾਕੁੰਦ ਦੌਰ 'ਚ ਸ਼ਾਮਲ ਹੋ ਚੁੱਕੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਪੰਜਾਬ ਤੋਂ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਨਾਲ ਬਜਾਅਤ ਨਹੀਂ ਮਿਲੂਗਾ ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲ੍ਹਾਂ ਚਲੇ ਜਾਣਗੇ ਬਿਲਕੁਲ ਸਪਸ਼ਟਾ हां ਜਿਹੜੇ ਸਾਡੇ ਭਰਾ ਜਾਂ ਸਾਡਾ ਕੋਈ ਹੋਰ ਵਿਅਕਤੀ ਜਿਹੜਾ ਨਸ਼ੇ ਦੇ ਦਲਦਲ ਚ ਫਸ ਗਿਆ ਅਸੀਂ ਉਹਨਾਂ ਹਮਦਰਦੀ ਭਰਿਆ ਵਤੀਰਾ ਬਣਾ ਰਹੇ ਹਾਂਗੇ ਉਹਨੂੰ ਉਪਰਾ ਕੇ ਉਹਦਾ ਇਲਾਜ ਕਰ ਰਹੇ ਹਾਂਗੇ ਉਹਨੂੰ ਦਿਮਾਗੀ ਤੌਰ ਤੇ ਠੀਕ ਕਰ ਰਹੇ ਹਾਂ ਇਹ ਸਾਡੀ ਪ੍ਰਾਇੋਰਟੀ ਆ ਅਸੀਂ ਉੱਤੇ ਲੱਗੇ ਹੋਏ ਹਾਂਗੇ ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 22 ਕਰਾਂ 22 ਉਹਨਾਂ ਡਰਗ ਪੈਟਰਾਂ ਦੇ ਘਰ ਜਿਹੜੇ ਨੇ ਉਹ ਟਾਹੇ ਗਏ ਨੇ ਜਿਹੜੇ ਕੋਈ ਤਿੰਨ ਕੇਸਾਂ ਚ ਜਨਵਲਪ ਸੀ ਕੋਈ 10 ਕੇਸਾਂ ਚ ਜਨਵਲਪ ਸੀ ਕੋਈ ਸੱਤ ਕੇਸਾਂ ਚ ਜਨਵਲਪ ਸੀ ਤੁਹ 15 ਕੇ ਸਜਨ ਵਾਲਪਸਿਆ ਮੇਰੇ ਕੋ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ ਹੁਣੇ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਕਿ ਹੁਣੇ ਐਕਸ਼ਨ ਜਿਹੜਾ ਉਹ ਨਾਬਾ 'ਚ ਵੀ ਚੱਲ ਰਿਹਾ ਹੈ ਹੁਣੇ ਇੱਕ ਲਾਈਵ ਐਕਸ਼ਨ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਕੁਝ ਹਿੱਸੇ ਦਿਖਾ ਰਹੇ ਨੇ ਕਿ ਕਿ ਕਿਸ ਤਰ੍ਹਾਂ ਇੱਕ ਵੱਡਾ ਨਸ਼ਾ ਤਸਕਰ ਜਿਹੜਾ ਨਾਬਾ ਦੇ ਅੰਦਰ ਨਾਬਾ ਸਿਟੀ ਦੇ ਅੰਦਰ ਨਸ਼ਿਆਂ ਦਾ ਵਪਾਰ ਕਰਦਾ ਸੀ ਉਹਦੇ ਖਿਲਾਫ ਐਕਸ਼ਨ ਹੋ ਰਿਹਾਗਾ ਸੋ ਮੈਂ ਕੁਝ ਅੰਕੜੇ ਇਸ ਮਹਿਮ ਦੀ ਕਾਮਯਾਬੀ ਬद्दल ਦਵਾਉਣਾ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਮਹਿਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 875 ਦੇ ਕਰੀਬ 874 ਕਿਉਂਕਿ ਇਹ ਮੇਰੇ ਕੋਲ ਸਵੇਰ ਦਾ ਅੰਕੜਾ ਹੈਗਾ ਹੁਣ ਥੋੜਾ ਅੰਕੜਾ ਵਧਿਆਗਾ ਐਫ ਆਈ ਆਰ ਰਜਿਸਟਰ ਹੋਈਆਂ ਰਹੀਆਂ 875 1188 1188 ਜਿਹਨਾਂ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਉਹਨਾਂ ਨੂੰ ਜੇਲ੍ਹਾਂ ਚ ਬੰਦ ਕੀਤਾ ਗਿਆ ਜਿਵੇਂ ਹਰਨ ਦੀ ਗੱਲ ਕਰਾਂ ਇਸ ਸਮੇਂ ਦੌਰਾਨ ਲਗਭਗ 68 ਕਿਜੀ 68 ਕਿਲੋ ਜਿਹੜੀ ਆ ਉਹ ਹਰਨ ਫੜੀ ਗਈ ਆ ਪਰ ਪੌਪੀ ਹਸਕ ਜਿਹਨੂੰ ਪੰਜਾਬੀ ਚ ਕੁੱਕੀ ਕਹਿੰਦੇ ਆਗੇ 8 ਕੁਆਂਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ

ਅਸੀਂ ਫੜਿਆਗਾ ਇਸ ਤੋਂ ਬਨਾ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮੰਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ ਆ 35 ਲੱਖ ਰੁਪਇਆ ਡਰੱਗ ਮੰਨੀ ਹੋਈ ਹੈਗੀ ਜਲੇ ਨਹੀਂ ਕਿ ਅਸੀਂ ਨਸ਼ੇ ਫੜਦੇ ਆਗੇ ਮੈਂ ਦੁਬਾਰਾ ਬੋਲਦਾ ਨਸ਼ੇ ਦੀ ਗੱਲ ਨਹੀਂ ਨਾਲ ਇਹਦੇ ਨਾਲ ਦੀ ਨਾਲੇ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮੈਂ ਵੀ ਸ਼ੁਰੂ ਕੀਤੀ ਆ ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਭੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧਾ ਇਹਨੂੰ ਇੱਕ ਮਿਸ਼ਨ ਮੋੜ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ ਸਾਰਥੀ ਬਣ ਕੇ ਜਿਹੜਾ ਉਹ अहम ਭੂਮਿਕਾ ਨਿਭਾਵੇ ਮੰਗ ਹੋਈ ਹੈ ਕਿ ਦੁਬਾਰਾ ਦੱਸਿਆ ਜਾਵੇ ਕਿ કુલ ਐਫਆਈਆ 875

ਜਿਹੜਾ ਬਰੰਭ ਕੀਤਾਗਾ ਮੈਨੂੰ ਇਸ ਗੱਲ ਇਹ ਗੱਲ ਸਾਂਝੀ ਕਰਦੇ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਜਿਹੜੇ ਬੱਚੇ ਕਾਲਜਾਂ ਜਾਂਦੇ ਨੇ ਯੂਨੀਵਰਸਿਟੀਆਂ ਜਾਂਦੇ ਨੇਗੇ ਉਹਨਾਂ ਦੇ ਨਾਲ ਮੀਟਿੰਗਾਂ ਹੋਣ ਤੱਕ ਲਗਭਗ 1028 ਮੀਟਿੰਗਾਂ 1028 ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਰਹੀਆਂ ਔਰ ਪਿੰਡਾਂ ਦੇ ਅੰਦਰ ਸੰਪਰਕ ਮਹਿਮ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਵਿੱਚ ਡਿਫੈਂਸ ਜਿਹੜੀਆਂ ਕਮੇਟੀਆਂ ਲਗੀਆਂ ਉਹ ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ ਮਿਲਟਰੀ ਦੇ ਬੰਦਿਆਂ ਨੂੰ ਰਿਟਾਇਰਡ ਪੰਜਾਬ ਪੁਲਿਸ ਦੇ ਬੰਦਿਆਂ ਨੂੰ ਚੁਣੇ ਹੋਏ ਨਮਾਇਦੇ ਖਾਸ ਕਰਕੇ ਸਰਪੰਚ ਪੰਚ ਐਮਸੀ ਸਹਿਬਾਨ ਨੰਬਰਦਾਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਰਿਟਾਇਰਡ ਟੀਚਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੇ ਕਮੇਟੀਆਂ ਬਣਾ ਰਿਆ ਤਾਂ ਕਿ ਉਹ ਆਪ ਆ ਕੇ ਇਸ ਮਹਿਮਤਾ ਹਿੱਸਾ ਬਣ ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਜਦੋਂ ਸੁਸਾਇਟੀ ਜਿਹੜੀ ਆ ਉਹ ਚੰਗੇ ਕਾਜ ਦਾ ਸਾਦੇ ਹੋਊਗੀ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ ਪੰਜਾਬ ਜਿਹੜਾ ਨਸ਼ਾ ਮੁਕਤ ਹੋਊਗਾ ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ ਚਾਹੋ ਕਾਲੀ ਦਲ ਭਾਜੀਪੀ ਕਾਂਗਰਸ ਪਾਰਟੀ ਇਹਨਾਂ ਦੇ ਹੱਥ ਜਿਹੜੇ ਲੱਗੇ ਉਹ ਨਸ਼ਾ ਤਸਕਰਾਂ ਨਾਲ ਮੇਲੇ ਹੋਏ ਸੀਗੇ ਇਹੀ ਕਾਰਨ ਆ ਕਿ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋ ਰਿਹਾ ਸੀ ਪਰ ਪਿਛਲੇ 3 ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾ ਹੈਗਾ ਔਰ ਜਿਹੜਾ ਲਗਭਗ ਪਿਛਲੇ 12 ਦਿਨਾਂ ਦਾ ਰਿਕਾਰਡ ਆ ਉਹ ਦਰਸਾਉਂਦਾਗਾ ਕਿ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਲੱਗੇ ਉਹ ਹੁਣ ਘਾਟਵੇਂ ਬਲਵਤ ਰਹੇ ਨੇਗੇ ਥੈਂਕ ਯੂ ਅਚੀਮਾ ਸਾਹਿਬ ਜਿੱਦਾਂ ਤੁਸੀਂ ਕਹਿੰਦੇ 12 ਦਿਨਾਂ ਤੋਂ ਲਗਾਤਾਰ ਕਾਰਵਾਈਆਂ ਹੋਈਆਂ ਨੇ ਪੀਤੇ ਦਿਨ ਭਾਜਪਾ ਵੱਲ ਐਕਸਪ੍ਰੈਸ ਵਾਰਤਾ ਕੀਤੀ ਉਸ ਦੇ ਵਿੱਚ ਸਵਾਲ ਚ ਇਹ ਕਹਿੰਦੇ ਕਿ 3 ਸਾਲ ਸਰਕਾਰ ਕਿੱਥੇ ਸੀਗੀ 3 ਸਾਲ ਕਿਹਦੀ ਐਕਸ਼ਨ ਹੋਇਆ ਔਰ ਉਸ ਦਿਨ ਨੂੰ ਕਿਹਾ ਨੇ ਕਿਤੇ 1 ਲੱਖ ਦੇ ਕਰੀਬ ਕੋਈ ਡਰਗ ਮੰਗੀ ਪਈ ਗਈ ਹੋਣੀ ਹੈ ਕਹਿੰਦੇ ਕਿ ਇੰਨੀ ਕਿਰਗ ਮੰਨ ਨੂੰ ਵਾਧਰਾ ਪਾੜ ਕੇ ਆਪਣੇ ਪ੍ਰਸਤਬ ਤੋਂ ਬੰਦ ਕੀਆ ਸਰਕਾਰ ਜੋ ਕਿ ਸਿੱਧਤ ਤੌਰ ਤੇ ਮੰਤਰੀ ਸੇਕ ਸਰਸਾ ਨਹੀਂ ਕਰ ਸਕਦਾ ਮੈਂ ਉੱਥੇ ਆ ਰਿਹਾ ਕਿ ਜਦੋਂ ਉਹਨਾਂ ਦੀ ਸਰਕਾਰ 10 ਸਾਲ ਸੀ ਪੰਜਾਬ ਦੇ ਅੰਦਰ ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ 10 ਸਾਲ ਰਹੀ ਉਸ ਸਮੇਂ ਚਿੱਟੇ ਦਾ ਨਾਮ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਸੁਣਿਆ ਉਸ ਸਮੇਂ ਚਰਸ਼ ਦਾ ਨਾਮ ਸਮੈਕ ਦਾ ਨਾਮ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਭਾਰਤੀ ਜਨਤਾ ਪਾਰਟੀ ਇਹਦਾ ਜਵਾਬ ਦੇਣਗੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾਗਾ ਕਿ ਤੁਸੀਂ ਪੰਜਾਬ ਤੇ ਨੌਜਵਾਨ ਦਲ ਦਲਬਤ ਤੁਸੀਂ ਤੱਕਿਆ ਹੁਣ ਸਾਡੇ ਵੀ ਤੁਸੀਂ ਸਵਾਲ ਖੜੇ ਕਰਦੇ ਹੋ ਸਾਡਾ ਤਾਂ ਮੈਂ ਪਹਿਲੀ ਦੱਸਿਆ ਕਿ ਸਾਡਾ ਤਾਂ ਰਿਕਵਰੀ ਰੇਟ ਕਨਵਿਕਸ਼ਨ ਰੇਟ ਦੋਸ਼ੀਆਂ ਨੂੰ ਫੜਨ ਦਾ ਰੇਟ ਉਹ ਹੁਣ ਤੱਕ ਦਾ ਸਭ ਤੋਂ ਵੱਧ ਦਾਗਾ ਸੋ ਉਹਨਾਂ ਦੀ ਸਰਕਾਰ ਕਿੱਥੇ ਆ ਗੁਜਰਾਤ ਦੇ ਅੰਦਰ ਉਹਨਾਂ ਦੀ ਸਰਕਾਰ ਜਿੱਥੋਂ ਪ੍ਰਧਾਨ ਮੰਤਰੀ મોદી ਸਾਹਿਬ ਬੋਲ ਰਹੇ ਸਭ ਤੋਂ ਵੱਡੀਆਂ ਵੱਡੀਆਂ ਖੇਪ ਉੱਥੇ ਫੜੀਆਂ ਜਾਂਦੀਆਂ ਨੇ ਕਿਆਂ ਗੁਜਰਾਤਸ ਫੜੀਆਂ ਜਾਂਦੀਆਂ ਨੇ ਕਿਆਂ ਗੁਜਰਾਤ ਦੀ ਬੰਦਰਗਾਹ ਤੇ ਫੜੀਆਂ ਜਾਂਦੀਆਂ ਨੇ ਕਿਆਂ ਕਦੇ ਪੂਰਾ ਦੇਸ਼ ਤਾਂ ਮੀਡੀਆ ਵੀ ਨਹੀਂ ਬੋਲਦਾ ਕਹ ਦੇਸ਼ ਦੇ ਲੋਕੀ ਬੋਲਦੇ ਕਿਉਂਕਿ ਉਹਨਾਂ ਤਾਂ ਆਪੋਜੀਸ਼ਨ ਖਤਮ ਕਰ ਰੱਖੀ ਹੈਗੀ ਉੱਥੇ ਤਾਂ ਆਪੋਜੀਸ਼ਨ ਅਦਮ ਕੱਟ ਰੱਖਿਆ ਗਿਆ ਪੂਰਾ ਦੇਸ਼ ਜਾਣਦਾਗਾ ਕਿ ਕਿਸ ਤਰੀਕੇ ਦੇ ਨਾਲ ਉੱਥੋਂ ਨਸ਼ੇ ਕਿਹੜੇ ਦੇ ਪੂਰੇ ਦੇਸ਼ ਦੇ ਅੰਦਰ ਸਪਲਾਈ ਕੀਤੇ ਜਾਂਦੇ ਨੇ ਜੀ ਸਰ ਇੱਕ ਪਾਸੇ ਸਰਕਾਰ ਦੀ ਗੱਲ ਹੈ ਯੁੱਧ ਨਸ਼ੇ ਦੇ ਜੁਰੂਰ ਪਰਤਾਕਸੀ ਬਾ ਯੋਨਾ ਜਲੇ ਸ਼ਬ ਬਾਈਬਾ ਸਾਹਿਬ ਪੰਜਾਬ ਚ ਨਹੀਂ ਰਹਿੰਦੇ ਮੈਨੂੰ ਲੱਗਦਾ ਉਹ ਕਿਸੇ ਬਾਹਰਲੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਉਹ ਕਿਸੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਪਿਛਲੀ ਵਾਰ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਪੰਜਾਬ ਦੀ ਵਿਧਾਨ ਸਭਾ ਚ ਨੌਕਰੀਆਂ ਦਾ ਅੰਕੜਾ ਮੰਗਿਆ ਸੀ ਕਿ ਨੌਕਰੀ ਦਾ ਅੰਕੜਾ ਦਿਓ ਤੁਸੀਂ ਵੀਡੀਓ ਫੁਟੇਜ ਕਢਾ ਲਓ ਮੈਂ ਖੁਦ ਅੰਕੜਾ ਰੱਖਿਆ ਸੀ ਉਸ ਸਮੇਂ ਆਈ ਥਿੰਕ ਕਿ 43000 ਨੌਕਰੀ ਸੀ ਅਸੀਂ ਦੇ ਚੁੱਕੇ ਸੀ 43000 ਨੌਕਰੀਆਂ ਦੇ ਅੰਕੜਾ ਮੈਂ ਪੰਜਾਬ ਦੀ ਵਿਧਾਨ ਸਭਾ ਚ ਰੱਖਿਆ ਸੀਗਾ ਮੈਂ ਆਵਾਜਬਾ ਸਾਹਿਬ ਨੂੰ ਕਹੂੰਗਾ ਬਜਟ ਸੈਸ਼ਨ ਆਉਣ ਵਾਲਾ ਤੁਸੀਂ ਦੁਬਾਰਾ ਲਿਸਟ ਲੈ ਲਿਓ ਤੁਸੀਂ ਧਾਕੇ ਚੈੱਕ ਕਰ ਲਿਓ ਹੁਣ ਉਹ ਅੰਕੜਾ 50000 ਤੋਂ ਉੱਪਰ ਟੱਪ ਗਿਆ ਔਰ ਤੁਹਾਡੇ ਇੱਕ ਮੈਂਬਰ ਪਾਰਲੀਮੈਂਟ ਚ ਜਿੱਤੇ ਨੇਗੇ ਉਹ ਇੱਕ ਰੈਲੀ ਚ ਬੋਲ ਰਹੇ ਸੀ ਗੁਰਦਾਸਪੁਰ ਤੋਂ ਕਿ ਦੱਸੋ ਕਿਹੜੀ ਨੌਕਰੀ ਮਿਲੀ ਆ ਤਾਂ ਉੱਥੇ ਖੜੇ ਹੋ ਕੇ ਤੇ ਸਾਹਮਣੇ ਜਿਸ ਰੈਲੀ ਚੋਂ ਬੋਲ ਰਾਇਆ ਸੀ ਲੋਕਾਂ ਨੇ ਹੱਥ ਖੜੇ ਕੀਤਾ ਸੀ ਕਿ ਮੇਰੇ ਬੁੱਢੇ ਨੂੰ ਮਿਲ ਗਈ ਮੇਰੀ ਕੁੜੀ ਨੂੰ ਮਿਲ ਗਈ ਤਾਂ ਉਹਨਾਂ ਨੂੰ ਮੈਂ ਸਮਝਦਾ ਗਰਾਊਂਡ ਤੇ ਆਉਣਾ ਚਾਹੀਦਾ ਨਾ ਕਿ ਕਿਸੇ ਹੋਸਟਲ ਚ ਕੋਬਣਾ ਚਾਹੀਦਾ ਜਿੰਨ ਸਾਹਿਬ ਬਜਟ ਦੇ ਅੰਦਰ ਚਰਚਾ ਕੀਤਾ ਹੈ ਬਜਟ ਸੈਸ਼ਨ ਦੇ ਵਿੱਚ ਕੀ ਜਦੋਂ ਨਿਯਦਨ ਨਸ਼ੇ ਨੂੰ ਚੱਲ ਰਿਹਾ ਹੈ ਇਸ ਨੂੰ ਲੈ ਕੇ ਕੋਈ ਅਲੱਗ ਫੋਸ ਬਣਾਉਣੀ ਹੈ ਜਾਂ ਕਿਸ ਇਸ ਇਸ ਨੂੰ ਹੋਰ ਕਿਸੇ ਕੇ ਹੋਰ ਚਾਰਜ ਕੀਤਾ ਜਾਣਾ ਉਸ ਨੂੰ ਕੋ ਬਜਟ ਦੇ ਵਿੱਚ ਐਕਸਟਰਾ ਬਜਟ ਵੱਖਿਆ ਜਾਉ ਬਿਲਕੁਲ ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ ਕਿ ਇਹ ਸੁਮੇਹਮ ਜਿਹੜੀ ਅਸੀਂ ਸ਼ੁਰੂ ਕੀਤੀ ਆ ਇਹਨੂੰ ਹੋਰ ਸਨ ਸਿਪਰੰਤਰੇ ਕਰਨ ਦੇ ਲਈ ਇਹਨੂੰ ਹੋਰ ਤਕੜਾ ਕਰਨ ਦੇ ਲਈ ਅਸੀਂ ਕੀ ਕੀ ਪ੍ਰਬੰਧਨ ਕਰੀਏ ਤੇ ਵਿਚਾਰ ਜਿਹੜਾ ਚੱਲ ਰਿਹਾ ਹੈਗਾ ਅਜੇ ਬਜਟ ਜਿਹੜਾ ਬਣ ਰਿਹਾ ਹੈ ਜੀ ਮਾਜੀ ਚ ਵੀ ਗਏ ਸੀ ਅਲੱਗ-ਅਲੱਗ ਜਿਨ੍ਹਾਂ ਘੁੰਮ ਕੇ ਆਇਓ ਪੂਰੀ ਟੀਮ ਗਈ ਜਿੱਥੇ ਪੰਜ ਨੰਦਰੀ ਕਮੇਟੀ ਬਣਾਈ ਸੀ ਤੁਸੀਂ ਕੀ ਪੰਜ ਚੀਜ਼ਾਂ ਗੱਲਾਂ ਦੇਖੀਆਂ ਜਿਹਦੇ ਕਰਕੇ ਤੁਸੀਂ ਜਿਹੜਾ ਪੰਜਾਬ ਦੇ ਇੱਥੇ ਸਭ ਤੋਂ ਜ਼ਸ਼ਨ ਚੱਲਦਾ ਆ ਰਿਹਾ ਹੈ ਕੀ ਤੁਸੀਂ ਇਹਦੇ ਚਾਹਦੇ ਹੋ ਕੋਕੇ ਵੀ ਜਦ ਨਾਲ ਠੀਕ ਹੋ ਜੇ ਜਲਦੀ ਹੋ ਕੇ ਪ੍ਰਤਾਪ ਬਾਦ ਤੋਂ ਬਾਕੀ ਦੇ ਪਹਿਲੇ 3 ਸਾਲ 3 ਮਹੀਨੇ ਜੋ ਵੀ ਕਹਿੰਦੇ ਤੇ ਆਪਾਂ ਦੇਖੋ ਬਿਲਕੁਲ ਪਿਛਲੇ ਸਾਲਾਂ 'ਚ ਸਾਡਾ ਯੂਥ ਜਿਹੜਾ ਉਹ ਨਸ਼ਿਆਂ ਵੱਲ ਕਿਉਂ ਗਿਆ ਬਹੁਤ ਵੱਡਾ ਸਵਾਲ ਹੈਗਾ ਕਿਉਂਕਿ ਇੱਕ ਮਾਹੌਲ ਜਿਹੜਾ ਪੰਜਾਬ ਦੇ ਅੰਦਰ ਸਿਰਜਿਆ ਗਿਆ ਕਿ ਪੰਜਾਬ 'ਚ ਕੋਈ ਨੌਕਰੀ ਨਹੀਂ ਮਿਲਦੀ ਜਦੋਂ ਕਾਂਲੀਦੜ ਬੀਜੇਪੀ ਦੀ ਸਰਕਾਰ ਸੀ ਤੁਸੀਂ ਪੂਰਾ ਅੰਕੜਾ ਦੇਖ ਸਕਦੇ ਹੋ ਦਸਾਂ ਸਾਲਾਂ ਦੌਰਾਨ ਉਹਨਾਂ ਨੇ 10000 ਨੌਕਰੀ ਨਹੀਂ ਦਿੱਤੀ ਇਹੀ ਕਾਰਨ ਸੀ ਕਿ ਪੰਜਾਬ ਦਾ ਬ੍ਰੇਨ ਡレイン ਹੋ ਰਿਹਾ ਸੀ ਪੰਜਾਬ ਦਾ ਯੂਥ ਜਿਹੜਾ ਉਹ ਬਾਹਰਲੇ ਦੇਸ਼ਾਂ ਵੱਲ ਉਹਨਾਂ ਨੇ ਮੂੰਹ ਕੀਤਾ ਔਰ ਪੰਜਾਂ ਸਾਲਾਂ 'ਚ ਕਾਂਗਰਸ ਪਾਰਟੀ ਗਿਣਾਦਵੇ ਪ੍ਰਤਾਪ ਸਿੰਘ ਬਾਜਬਾ ਗਿਣਾਦਣ ਕੀ ਉਹਨਾਂ ਨੇ 10000 ਨੌਕਰੀ ਦਿੱਤੀ ਹੋਵੇ ਬਾਜਵਾ ਸਾਹਿਬ ਨੂੰ ਚੈਲੰਜ ਆ ਮੇਰਾ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਚੈਲੰਜ ਆ ਮੇਰਾ ਕੋਈ ਤੁਸੀਂ 10000 ਦੀ ਲਿਸਟ ਦੇ ਦਿਓ ਕਿ 10000 ਨੌਕਰੀ ਦਿੱਤੀ ਹੋਵੇ ਤਾਂ ਅਸੀਂ ਤਾਂ ਤਿੰਨਾਂ ਸਾਲਾਂ ਚ 50000 ਦੇ ਕੇ ਤੁਹਾਡੇ ਸਾਹਮਣੇ ਖੜੇ ਆਂਗੇ ਸੋ ਇਹੀ ਕਾਰਨ ਆ ਤੁਸੀਂ ਸਾਰੇ ਜਣੇ ਜਾ ਕੇ ਦੇਖ ਲਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀਐਨ2 ਅਮਰਸਰ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਸਾਰੇ ਇੰਜੀਨੀਅਰ ਕੋਲਜ ਚਾਹੇ ਉਹ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ ਸਾਰਿਆਂ ਦੇ ਅੰਦਰ 100% ਸੀਟਾਂ ਜਿਹੜੀਆਂ ਨੇ ਉਹ ਸਟੂਡੈਂਟ ਦੀਆਂ ਫਿਲ ਹੋ ਜਾਂਦੇ ਪਿਛਲੇ ਤਿੰਨਾਂ ਸ ਇਹ ਸਿਤਾ ਫੇਲ ਹੋ ਜਾਣੇ ਕਿਉਂ ਹੋ ਜਾਣੇ ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਯਕੀਨ ਹੋ ਗਿਆ ਵਿਸ਼ਵਾਸ ਹੋ ਗਿਆ ਉਹਦਾ ਕੰਫੀਡੈਂਸ ਜਿਹੜਾ ਪੰਜਾਬ ਚ ਬਿਲਡ ਹੋ ਗਿਆ ਕਿ ਪੰਜਾਬ ਦੇ ਅੰਦਰ ਹੁਣ ਨੌਕਰੀ ਵੀ ਮਿਲੂਗੀ ਪੰਜਾਬ ਦੇ ਅੰਦਰ ਰੋਜ਼ਗਾਰ ਵੀ ਮਿਲੂਗਾ ਅਸੀਂ ਜੇ ਅੱਜ ਗੱਲ ਕਰਦੇ ਆ ਕਿ 88000 ਕਰੋੜ ਦਾ ਨਿਵੇਸ਼ ਹੋਇਆਗਾ ਤੇ ਬਹੁਤ ਵੱਡੀ ਗੱਲ ਆ ਕਾਂਗਰਸ ਪਾਰਟੀ ਨੇ 3 ਸਾਲ ਕੋਵਿਡ ਦਾ ਲਾਹਾ ਲੈਂਦੀ ਰਹੀ ਕਰੋਨਾ ਦਾ ਲਾਹਾ ਲਿਆ ਕਿ ਭਾਈ ਕਰੋਨਾ ਲੱਗਿਆ ਉਹ ਤਾਂ ਭਾਈ ਆਪਦੇ ਮੂੰਹ ਤੇ ਉਦੋਂ ਚਲੋ ਠੀਕਾ ਉਹ ਸਮੇਂ ਦੀ ਮੰਗ ਸੀਗੀ 마스크 ਲਾ ਕੇ ਉਹ ਤਾਂ ਬਾਹਰ ਵਰਕਰਾਂ ਨੂੰ ਮਿਲਣ ਤੱਕ ਨਹੀਂ ਜਾਂਦੇ ਸੀਗੇ ਉਹਨਾਂ ਨੇ ਤਾਂ 1 ਰੁਪਏ ਦਾ ਫੰਡ ਤੱਕ ਨਹੀਂ ਖਰਚਿਆ ਹੈਗਾ ਉਹ ਦਿਖਾ ਦਿੰਨ 3 ਸਾਲ ਉਹ ਕਰੋਨਾ ਦੀ ਸ਼ੀਲਡ ਲੈ ਕੇ ਨਾ ਕਿ ਕਰੋਨਾ ਆ ਗਿਆ ਕਰੋਨਾ ਆ ਗਿਆ RAM nal ਉਹਨਾਂ ਨੇ 3 ਸਾਲ ਲੰਘਾਏ ਨੇ ਇੱਕ ਵੀ ਕੰਮ ਨਹੀਂ ਕੀਤਾ ਲੇਕਿਨ ਜਿਹੜੀਆਂ ਦੀ ਜਿਹੜੀ ਖਾਸ ਕੀਤੀ ਸੀਗੇ ਉਹਨਾਂ ਨੂੰ ਲੈ ਕੇ ਸਵਾਰ ਕਰਿਆ ਗਿਆ ਆਪਣੇ 파ਰਟੀ ਦੇ ਖਿਲਾਫ ਦੇ ਦੇਖੋ ਬਹੁਤ ਹੀ ਅਫਸੋਸ ਵਾਲੀ ਗੱਲ ਆ ਬਹੁਤ ਹੀ ਮੰਦ ਭਾਗੀ ਗੱਲ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਗੁਰੂ ਘਰਾਂ ਦਾ ਸਿਆਸੀਕਰਨ ਕੀਤਾ ਜਾ ਰਿਹਾ ਔਰ ਜਥੇਦਾਰਾਂ ਦੀ ਅਪੁਆਇੰਟਮੈਂਟ ਜਥੇਦਾਰ ਨੂੰ ਹਰਉਣਾ ਹਟਾਉਣਾ ਇੱਕ ਸਿਆਸੀ ਖੇਡ ਬਣ ਚੁੱਕੀ ਹੈ ਔਰ ਮੈਂ ਸਮਝਦਾ ਇਹ ਅਕਾਲੀ ਦਲ ਦੇ ਖਾਤਮੇ ਵੱਲ ਇੱਕ ਬਹੁਤ ਵੱਡਾ ਕਦਮ ਹੈ ਅਕਾਲੀ ਦਲ ਹੁਣ ਜਿਹੜਾ ਸਾਡੇ ਤੇ ਪੰਜਾਬ ਦਾ ਇਤਿਹਾਸ ਆ ਉਹ ਤੋਂ ਸਦਾ ਲਈ ਮਿਟ ਜਾਊਗਾ ਚੰਦ ਪਰਿਵਾਰ ਜਿਹੜੇ ਨੇ ਕਿ ਜਿਨ੍ਹਾਂ ਨੇ ਅਕਾਲੀ ਦਲ ਤੇ ਲੰਬਾ ਸਮਰਾਜ ਕੀਤਾ ਆਉਣ ਵਾਲੇ ਸਦੀਆਂ ਉਹਨਾਂ ਦਾ ਨਾਮ ਤੱਕ ਨਹੀਂ ਲਿਆ ਕਰਨੀ ਗੀਆਂ ਕਿਉਂਕਿ ਜਿਸ ਤਰ੍ਹਾਂ ਦੇ ਉਹ ਕੰਮ ਸਿੱਖ ਪੰਥ ਵਿਰੋਧੀ ਕਰ ਰਹੇ ਨੇ ਕਿ ਸਿੱਖ ਕੌਮ ਵਿਰੋਧੀ ਕਰ ਰਹੇ ਨੇ ਕਿ ਪੰਜਾਬ ਜਿਹੜਾ ਉਹਨਾਂ ਨੂੰ ਕਦੇ ਮਾਫ ਨਹੀਂ ਕਰੂਗਾ ਲੋਕ ਜਿਹੜੇ ਦਿਨ ਉਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ ਕਿਉਂਕਿ ਅੱਜ ਜੋ ਕਿਸੇ ਨੂੰ ਲਾਤਾਂ ਕਿਸੇ ਨੂੰ ਹਟਾਤਾ ਔਰ ਉਹਨੇ ਆਪਣੀ ਪਰਿਵਾਰ ਦੀ ਖੇਡ ਬਣਾਈ ਹੋਈ ਆ ਚੰਦ ਪਰਿਵਾਰ ਮਿਲ ਕੇ ਇਸ ਤਰ੍ਹਾਂ ਕਰ ਰਹੇ ਨੇ ਕਿ ਸੋ ਮੈਨੂੰ ਅਫਸੋਸ ਵੀ ਆ ਔਰ ਮੈਂ ਸਮਝਦਾਗਾ ਕਿ ਸਿੱਖ ਕੌਮ ਜਿਹੜੀ ਆ ਉਹ ਕਦੇ ਕਾਲੀ ਦੱਲੂ ਹੁਣ ਆਉਣ ਵਾਲੇ ਸਮੇਂ 'ਚ ਮਾਫ ਨਹੀਂ ਕਰੂਗੀ ਅ ਦੇਖਿਏ ਲਾਈਨ ਆਰਡਰ ਕੀ ਪ੍ਰੋਬਲਮ ਬਿਲਕੁਲ ਕਹੀ ਵੀ ਕ੍ਰੀਏਟ ਨਹੀਂ ਹੋਣੇ ਦੀ ਜਾਏਗੀ ਲਾ ਕੋ ਕੰਟਰੋਲ ਕਰਕੇ ਰੱਖਣਾ ਲਾਈਨ ਆਰਡਰ ਕੋ ਕੰਟਰੋਲ ਕਰਕੇ ਰੱਖਣਾ ਇਹ ਪੰਜਾਬ ਸਰਕਾਰ ਕੀ ਪ੍ਰਾਇੋਰਟੀ ਹੈ ਅਸੀਂ ਇਸ ਤੇ ਪੂਰਾ ਸਰਕਾਰ ਧਿਆਨ ਰੱਖੀ ਜੀਮਾ ਸਰ ਬੀਤੇ ਤੁਸੀਂ ਐਂਟੀ ਡਰੋਨ ਡਿਵਾਈਸ ਜਿਸ ਰਾਹਤ ਪਰ ਮਸ਼ਾਨ ਦਾ ਉਸ ਦਾ ਤੁਸੀਂ ਜਿਹੜਾ ਖੁਦ ਜਿਹੜਾ ਗੈਮੋ ਲਿਆ ਸੀਗਾ ਉਹ ਪ੍ਰੋਸੈਸ ਕਿੱਥੇ ਤੱਕ ਪਹੁੰਚਿਆ ਕਦੋਂ ਤੱਕ ਉਹ ਸੈਕੰਡ ਲਾਈਨ ਆਰਡਰ ਡਿਫੈਂਸ ਜੇ ਦੀ ਹੈ ਪੰਜਾਬ ਪੁਲਿਸ ਯਾ ਪੰਜਾਬ ਸਰਕਾਰ ਬਣਾਉਣੀ ਚਾਹੀਦੀ ਜਿਹੜੀ ਐਂਟੀ ਡਰੋਨ ਟੈਕਨੀਕਸ ਜਿਹੜੀਆਂ ਨੇ ਜੀਦਾ ਅਸੀਂ ਥੋੜੇ ਦਿਨ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਅਸੀਂ ਉਹਨਾਂ ਦੀ ਪ੍ਰੈਜੈਂਟੇਸ਼ਨ ਕੰਪਨੀਆਂ ਦੀ ਲਈ ਸੀਗੀ ਉਹ ਬਿਲਕੁਲ ਅਸੀਂ ਉਸ ਦਿਨ ਪਹਿਲਾ ਦਿਨ ਸੀਗਾ ਸਾਡੀ ਕਮੇਟੀ ਜਿਹੜੀ ਆ ਉਹਦੇ ਤੇ ਲਗਾਤਾਰ ਅਸੀਂ ਦੇਖ ਰਹਾਂਗੇ ਕਿ ਕਿੰਨਾ ਪੈਸਾ ਕਿੱਥੇ ਖਰਚ ਆਉਣਾਗਾ ਔਰ ਕਿਹੜੀ ਕਿਹੜੀ ਜਗ੍ਹਾ ਤੇ ਉਹਨਾਂ ਕੁਇਪਮੈਂਟ ਦੀ ਉਹਨਾਂ ਮਸ਼ੀਨਰੀ ਦੀ ਸਖਤ ਲੋੜ ਆਗੀ ਸੋ ਬਿਲਕੁਲ ਅਸੀਂ ਉਹ ਖਰੀਦਾਂਗੇ ਉਹਨੂੰ ਅਸੀਂ ਆਪਣੀ ਡਿਫੈਂਸ ਲਾਈਨ ਦੇ ਅੰਦਰ ਯੂਜ਼ ਕਰਾਂਗੇ ਸੋ ਆਉਣ ਵਾਲੇ ਸਮੇਂ ਦੌਰਾਨ ਚਾਹੇ ਸਾਡਾ ਵੈਸੇ ਤਾਂ ਇਹ ਕੰਮ ਜਿਹੜਾ ਉਹ ਸੈਂਟਰ ਸਰਕਾਰ ਦਾ ਬਣਦਾਗਾ BSF ਦਾ ਬਣਦਾ ਹੈਗਾ ਪਰ ਲੇਕਿਨ ਸੈਂਟਰ ਸਰਕਾਰ ਜਿਹੜੀ ਹੈ ਉਹ ਆਪਣੀ ਭੂਮਿਕਾ ਨਿਭਾਉਣ ਚ ਬੁਰੀ ਤਰ੍ਹਾਂ ਫੇਲ ਰਹੀ ਆ ਸੋ ਅਸੀਂ ਇਹ ਕੰਮ ਜਿਹੜਾ ਆਪਣੇ ਜम्मे पे ਲਿਆ ਹੈਗਾ ਸੋ ਬਿਲਕੁਲ ਡਿਫੈਂਸ ਲਾਈਨ ਦੇ ਨਾਲ ਨਾਲ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਡਿਵੈਲਪ ਕਰ ਰਹੇ ਆ ਤਾਂ ਕਿ ਇੱਕ ਵੀ ਨਸ਼ਾ ਜਿਹੜਾ ਉਹ ਸਰਹੱਦੋਂ ਪਾਰ ਡਰੋਨ ਰਾਹੀਂ ਪੰਜਾਬ 'ਚ ਨਾ ਆ ਸਕੇ ਥੈਂਕ ਯੂ ਜੀ